ਰਾਜੇ ਵਾਲਾ ਆਪਣਾ ਰਾਜੇ ਵਾਲਾ ਗਿਆ, ਉਗਰਾਹਾਂ ਵਾਲੇ ਜਵਾਬ ਵੀ ਦੇ ਗਿਆ ਸੀ ਵੀ ਸਿਆਸੀ ਪਾਰਟੀਆਂ ਨਾਲ ਕਰਦੇ ਨਹੀਂ ਮੀਟਿੰਗਾਂ। ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਜਾ ਕੇ ਵੀ ਆਏ ਤੇ ਘਰੇ ਅਮਨ ਅਰੋੜੇ ਕੋਲੇ ਵੀ ਜਾ ਕੇ ਆਏ ਤੇ ਇੱਕ ਹੋਰ ਕੋਲੇ ਜਾ ਕੇ ਆਏ ਤੇ ਉਹ ਆਏ ਨਹੀਂ। ਕਾਂਗਰਸ ਲੇਟ ਆਈ, ਅਕਾਲੀਆਂ ਨੇ ਜ਼ਿਲ੍ਹਾ ਪੱਧਰ ਦੀ ਆਗੂ ਭੇਜਿਆ ਉਹਦਾ, ਤੇ ਕੁੱਲ ਮਿਲਾ ਕੇ ਅੱਠ ਨੌ ਸਿਆਸੀ ਪਾਰਟੀਆਂ ਆਪਣੇ ਜਥੇਬੰਦੀਆਂ ਹੈਗੀਆਂ ਸੀ। ਕੁਝ ਮੀਟਿੰਗ ਹੋਈ ਉਹ ਤੋਂ। ਚਲੋ ਕੱਲ ਕੱਲ ਨੂੰ ਹੁਣ ਸਿਆਸਤ ਕਹਿਣਗੇ ਵੀ ਆਪਣਾ ਕਿਹੜਾ ਹੈ ਸਤਾਰਾਂ ਦੇ
ਕਰਦੀ ਮੇਰੇ ਵਾਲੇ ਚ। ਇਹ ਸੂਟਾਂ ਝਾੜੋ ਚੱਲਣੀ। ਪੰਜਾਬ ਵਾਲੇ ਮੇਰੀ ਫੋਟੋ ਨਹੀਂ ਆਈ ਬਾਈ, ਤਾਂ ਸਾਰੀਆਂ ਇਹਦੀਆਂ ਖਿੱਚੀਆਂ ਲੱਗੀਆਂ ਨੇ। ਸਾਊਂਡ ਵੀ।